ਕੁਦਰਤੀ ਕਹਿਰ ਨੇ ਲੋਕਾਂ ਦੀ ਜ਼ਿੰਦਗੀ ਉਥਲ-ਪੁਥਲ ਕਰਕੇ ਰੱਖ ਦਿੱਤੀ ਹੈ ਹੜ੍ਹਾਂ ਨੇ ਤਬਾਹੀ ਮਚਾ ਕੇ ਰੱਖੀ ਹੋਈ ਹੈ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੇ ਵਿੱਚ ਡੁੱਬ ਚੁੱਕੇ ਨੇ ਉੱਥੇ ਹੀ ਕਈ ਪਿੰਡ ਡੁੱਬਣ ਦੀ ਕਗਾਤੇ ਨੇ ਮਾਮਲਾ ਹੁਣ ਸੁਲਤਾਨਪੁਰ ਲੋਧੀ ਦਾ ਹੈ ਜਿੱਥੇ ਕੀ ਆਰਜੀ ਬੰਨ ਜੋ ਕਿ ਕਿਸਾਨਾਂ ਵੱਲੋਂ ਪਹਿਲਾਂ ਤਾਂ ਪੂਰਿਆ ਗਿਆ ਸੀ ਪਰ ਹੁਣ ਦੁਬਾਰਾ ਟੁੱਟ ਗਿਆ ਹੈ ਜਿਸ ਤੋਂ ਬਾਅਦ ਹੁਣ ਕਈ ਇਲਾਕੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਬਾਨੂੰ ਪਾੜ ਪੈਨ ਜਾਂਮਗਰੋਂ ਵੱਡੇ ਪੱਧਰ ਤੇ ਪਾਣੀ ਤੇਜ਼ ਗਤੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵਿੱਚ ਦਾਖਲ ਹੋ ਰਿਹਾ ਹੈ ਇੱਥੇ ਕਰੀਬ 10 ਪਿੰਡਾਂ ਦੀਆਂ ਫਸਲਾਂ ਬਰਬਾਦ ਹੋਣ ਦਾ ਖਤਸ਼ਾ ਦਤਾਇਆ ਜਾ ਰਿਹਾ ਹੈ ਲਗਭਗ 5 ਏਕੜ ਫਸਲ ਬਰਬਾਦ ਹੋਣ ਦਾ ਅਨੁਮਾਨ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਬਿਆਸ ਦਰਿਆ ਲਗਾਤਾਰ ਮਾਰ ਕਰ ਰਿਹਾ ਅਤੇ ਸਾਡੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੈ। ਮੇਰਾ ਨਾਮ ਹਰਪਾਲ ਸਿੰਘ। ਇੱਥੇ ਸਾਡੀ ਅੱਗੇ ਜ਼ਮੀਨ। ਇਹ ਬੜੇ ਦਿਨਾਂ ਤੋਂ ਜਿਵੇਂ ਪਾਣੀ ਪਿੱਛੇ ਬਹੁਤ ਵੱਡੀ ਤਤਤ ਦੇ ਵਿੱਚ ਵਧ ਰਿਹਾ। ਤਕਰੀਬਨ ਬਹੁਤ ਸਾਰੇ ਬੰਨ ਪਹਿਲਾਂ ਹੀ ਟੁੱਟ ਚੁੱਕੇ। ਆਹ ਜਿਹੜਾ ਸਾਡਾ ਬੰਨ ਹੀ ਇਹ ਸੰਗਤਾਂ ਨੇ ਇਹ ਸਰਦੁੱਲਾਪੁਰ ਤੋਂ ਲੈ ਕੇ ਅਗੇ ਆਲੀ ਕਲਾਂ ਤੱਕ ਚੱਲ ਜਾਂਦਾ ਬਹੁਤ ਲੰਮਾ। ਆਲੀ ਕਲਾਂ ਤੋਂ ਅੱਗੇ ਪਹਿਲਾਂ ਟੁੱਟ ਚੁੱਕਾ ਸੀ। ਇਹ ਸੰਗਤਾਂ ਨੇ ਇਲਾਕੇ ਦੀਆਂ ਨੇ ਸਾਰਿਆਂ ਨੇ ਬੜੀ ਹਿੰਮਤ ਕਰਕੇ ਹੋਣੇ ਦੇ ਵਿੱਚੋਂ ਮਿੱਟੀ ਫੋਟ-ਫੋਟ ਕੇ ਕਿਸੇ ਨੇ ਇਹ ਨਹੀਂ ਵੇਖਿਆ ਕਿ ਸਾਡੀ ਫਸਲ ਪੱਕੀ ਆ ਕਿਸੇ ਦਾ ਕਮਾਦ ਕਿਸੇ ਦਾ ਝੋਨਾ ਜੋ ਵੀ ਪੁੱਟ ਕਰਕੇ ਤੇ ਇਹਨੂੰ ਮਜ਼ਬੂਤ ਕੀਤਾ ਸੀ ਆਪਦੀਆਂ ਲੋ ਬਹੁਤ ਜ਼ਿਆਦਾ ਤੇ ਰਾਤ ਦਿਨ ਇੱਕ ਸੰਗਤਾਂ ਨੇ ਕਾਰ ਛੱਡਿਆ ਤੇ ਹੁਣ ਆ ਰਾਤ ਪਿਛੋਂ ਪਾਣੀ ਦਾ ਪਤਾ ਨਹੀਂ ਪੱਦਰ ਹੋਰ ਵਦਨ ਦਾ ਕਰਕੇ ਕੋਈ ਆ ਕੋਈ ਖੁੱਡ ਸੀਰ ਪੈ ਗਈ ਥੱਲੇ ਉਹ ਤੇ ਇਹ ਟੁੱਟ ਚੁੱਕਾ ਹਜ਼ਾਰਾਂ ਏਕੜ ਫਸਲ ਜਿਹੜੀ ਮੇਰੇ ਕੱਲ 4-5000 ਏਕੜ ਜਿਹੜੀ ਫਸਲੇ ਦੇ ਅੱਗੇ ਉਹ ਬਚੀ ਸੀ ਇਹ ਬੰਦੀ ਆੜ ਦੇ ਨਾਲ ਕੋਣ ਬਰਬਾਦ ਹੋ ਗਈ ਸਾਰੀ ਇਧਰ ਤੁਸੀਂ ਵੇਖ ਸਕਦੇ ਆ ਕੋਈ ਝੋਨਾ ਕੋਈ ਵਿਰਲਾ ਖਤਾ ਕਿਹਦੀਆਂ ਪੂਛਾਂ ਪਛਾਂ ਦਿਖਦੀਆਂ ਵਾ ਸਾਰਾ ਡੁੱਬੀ ਡੁੱਬ ਚੁੱਕਾ ਕਿੰਨੇ ਕ ਦਿਨ ਤੋਂ ਸੇਵਾ ਜਾਰੀ ਸੀ ਇਹ ਤੇ ਲਗਭਗ ਡੇਢ ਮਹੀਨੇ ਤੋਂ ਜਿਉਂ ਪਾਣੀ ਸ਼ੁਰੂ ਹੋਇਆ ਬਰਸਾਤਾਂ ਤੇ ਰਾਤ ਦਿਨ ਇੱਕ ਕਰਕੇ ਸੰਤਾਂ ਲੱਗੀਆਂ ਹੋਈਆਂ ਤੇ ਇਹ ਕੀ ਬਣ ਕਉ ਰਿਹਾ ਤੁਹਾਡਾ ਮੇਰਾ ਨਾਮ ਜੀ ਸਰਵਣ ਸਿੰਘ ਵਾਹ ਗਿੱਕਾ ਖਾਲਸਾ ਵਾਹ ਗਿੱਕੀ ਪਟੇ ਇਹ ਵੀਰ ਦੀ ਰਾਤ 8:15 ਵਜੇ ਬੰਨਵਾ ਜਿਹੜਾ ਟੁੱਟਾ ਵਾ ਰਾਨੀ ਜੀ ਵੀਰ ਜੀ ਨੇ ਜਦੋਂ ਦੱਸਿਆ ਵੀ ਪਾਣੀ ਪਿੱਛੋਂ ਜਾਰਾ ਵਰ ਗਿਆ ਜਾਂ ਕੋਈ ਖੁੱਡ ਪੈ ਗਈ ਥੱਲਿਓ ਇਹ ਨਹੀਂ ਕਹਿ ਸਕਦੇ 10:30 ਵਜੇ ਪਾਣੀ ਜਿਹੜਾ ਇਹ ਇੱਥੋਂ ਬੰਨ ਟੁੱਟ ਗਿਆ ਹੈ ਤੇ 2023 ਦੇ ਵਿੱਚ ਵੀ ਇੱਥੋਂ ਟੁੱਟਾ ਸੀ ਹੋਰੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਦਾਂ ਵੀਰ ਜੀ ਨੇ ਦੱਸ ਗਿਆ ਟਿਆ ਵੀ ਹਜ਼ਾਰਾਂ ਏਕੜ ਫਸਲ ਜਿਹੜੀ ਮੰਨ ਲਓ ਭੀਮ ਹੋ ਗਿਆ ਚੱਕਪਤੀ ਭਾਲੂ ਭਾਦਰ ਠੱਕਰਕੋੜਾ ਹਾਜੀਪੁਰ ਲੋਦੀਵਾਲ ਕਬੀਰਪੁਰ ਢੈਨਪੁਰ ਬੂਲੇ ਮੰਡਝਾਰਾ ਆਲੀਕਲਾ ਇਹ ਬਨੇ ਪਾਣੀ ਆ ਜਿਹੜਾ ਇਹ ਸਾਰਾ ਉੱਤੋਂ ਦੀ ਹੋ ਕੇ ਸੁਲਤਾਨਪੁਰ ਲੋਧੀ ਤੱਕ ਜਿਹੜਾ ਵਾ ਉਹ ਮਾਰ ਕਰਨ ਦਿਆ ਜੀ ਬਹੁਤ ਵੱਡਾ ਬਹੁਤ ਭਾਰੀ ਨੁਕਸਾਨ ਹੋਇਆ 2023 ਦਾ ਜ਼ਖਮ ਅਜੇ ਲੈ ਸੀ ਉਹ ਤੇ ਲੈ ਆ ਜੀ ਅਜੇ ਤੇ ਉਹ ਉਹ ਹੀ ਨਹੀਂ ਸਿੱਧਾ ਹੋਇਆ ਕੰਮ 24 ਦਾ ਸਾਲ ਖਾਲੀ ਗਿਆ 23 ਦੇ ਵਿੱਚ ਬਹੁਤ ਵੱਡੀ ਮਾਰ ਪਈ ਜ਼ਮੀਨਾਂ 'ਚ ਰੇਤਾ ਪੈ ਗਈ ਲੋਕਾਂ ਦੇ ਉਹ ਨਹੀਂ ਚੁੱਕੀ ਗਈ ਫਿਰ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ ਉਹ ਘਾਟਾ ਇਹਨਾਂ ਪੂਰਾ ਹੋਇਆ ਤੇ ਐਰਕੀ ਫੇਰ ਉਤੋਂ ਵੀ ਵੱਡੀ ਮਾਰ ਜਾਰੀ ਉਤੋਂ ਵੀ ਜ਼ਿਆਦਾ ਪਾਣੀ ਐਰਕੀ ਆਇਆ ਤੇ ਸਭ ਤੋਂ ਧੰਨਵਾਦ ਆਡਾ ਕਰਦੇ ਮੀਡੀਆ ਦਾ ਜਿਹੜੇ ਕਿ ਸਾਡੇ ਕੋਲੇ ਇੱਥੇ ਪਹੁੰਚ ਕੇ 4-5 ਕਿਲੋਮੀਟਰ ਤੁਰ ਕੇ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਵਾਂ ਇਹਨਾਂ ਤੱਕ ਜਿਹੜੀ ਸਾਡੀ ਜਿਹੜੀ ਤੁਸੀਂ ਜਿਹੜੀ ਆਵਾਜ਼ ਪਚਾ ਰਹੇ ਜੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਪੀਲ ਕਰਨੇ ਚਾਹੁੰਦੇ ਪ੍ਰਸ਼ਾਸਨ ਨੇ ਕੀ ਕਰਨਾ ਜੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਆ ਉੱਥੇ ਬਾਉਪੁਰ ਪ੍ਰਸ਼ਾਸਨ ਆਉਂਦਾ ਰਿਹਾ ਸਾਰਾ ਉੱਥੇ ਜਾਂਦੇ ਰਹੇ ਉਹਨਾਂ ਦੱਸਦੇ ਰਹੇ ਦੱਸਿਆ ਵੀ ਸਾਡੇ ਜਾ ਕੇ ਬੰਨ ਤੇ ਵੇਖੋ ਥਾਰ ਲਓ ਉੱਥੇ ਵੇਖੋ ਸਾਨੂੰ ਜੋ ਚਾਹੀਦਾ ਵਾ ਉਹ ਸਾਨੂੰ ਮੱਈਆ ਕਰੋ ਕੋਈ ਨਹੀਂ ਆਇਆ ਹੁਣ ਬੰਨ ਟੁੱਟ ਗਿਆ ਤੇ ਹੁਣ ਹੁਣ ਸਾਰੇ ਆ ਜਾਣਾ ਇੱਥੇ ਵੇਖੋ ਫੋਟੋਆਂ ਲਾਉਣ ਫੋਟੋਆਂ ਖਿੱਚ ਪ੍ਰਸ਼ਾਸਨ ਤੋਂ ਸਾਨੂੰ ਕੋਈ ਆਸ ਨਹੀਂ ਸਾਨੂੰ ਤੇ ਸੰਗਤ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਕਿ ਸਾਨੂੰ ਹਣ ਮਿੱਟੀ ਦੀ ਖਾਲੀ ਬੋਰੇ ਤੇ ਸੰਗਤ ਦੀ ਲੋੜ ਆ ਵੱਧ ਤੋਂ ਵੱਧ ਜਿੰਨੇ ਵੀ ਆ ਸੰਗਤ ਸਾਡੇ ਕੋਲੇ ਪਹੁੰਚੇ ਬੋਰੇ ਪਹੁੰਚਣ ਮਿੱਟੀ ਪਹੁੰਚੇ ਬਾਕੀ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਹੋਰ ਸਾਡੇ ਸੰਤਾਂ ਵੱਲੋਂ ਸੰਤ ਬਾਬਾ ਸੁਖਾ ਸਿੰਘ ਜੀ ਖੇੜਾਲੀ ਸਾਹਿਬ ਵਾਲੇ 12 ਤਰੀਕ ਤੋਂ ਹੀ ਲੰਗਰ ਜਿਹੜਾ ਟੋਟ ਲੰਗਰ ਚੱਲ ਰਿਹਾ ਕਿਸੇ ਗੱਲ ਦੀ ਘਾਟ ਨਹੀਂ ਮਹਾਂਪੁਰਖ ਸਾਡਾ ਬਹੁਤ ਸਾਡੇ ਰਿਹਾ ਪਿੱਛੇ ਵੀ ਉਹਨਾਂ ਨੇ ਬੰਨਾਂ ਦੇ ਵਿੱਚ ਬੰਨਣ ਦੇ ਵਿੱਚ ਬਹੁਤ ਸਾਡਾ ਸਾਥ ਦਿੱਤਾ ਤੇ ਅੱਜ ਵੀ ਸਾਨੂੰ ਉਹਨਾਂ ਤੋਂ ਹੀ ਆਸ ਆ ਇਹ ਮਹਾਪੁਰਸ਼ ਅੱਗੇ ਲੱਗੇ ਤੋਂ ਹੀ ਇਹ ਕਾਰਜ ਕਰ ਸਕਦੇ ਆ ਹੋਰ ਕਿਸੇ ਦੇ ਬਸ ਦੀ ਗੱਲ ਨਹੀਂ ਕੀ ਜੀ ਜਾਂ ਚਲੋ ਰਾਣਾ ਇੰਦਰਪ੍ਰਤਾਪ ਉਹਨੇ ਪਿਛਲੀ ਵਾਰ 23 ਦੇ ਵਿੱਚ ਸਾਡਾ ਜਿਹੜਾ ਬਹੁਤ ਸਾਧਾ ਉਹਨਾਂ ਨੇ ਮਸ਼ੀਨਾਂ ਦਿੱਤੀਆਂ ਹੁਣ ਵੀ ਦਿੱਤੀਆਂ ਡੀਜ਼ਲ ਵੀ ਦਿੰਦੇ ਆ ਚਲੋ ਐਮਐਲਏ ਜਿਹੜੇ ਆ ਉਹ ਸਾਡੇ ਵਾਸਤੇ ਬਹੁਤ ਵਧੀਆ ਕਿਉਂਕਿ ਸਾਨੂੰ ਕੋਈ ਇਹ ਰਾਜਨੀਤਿਕ ਜਾਂ ਸਿਆਸੀ ਤੌਰ ਤੇ ਨਹੀਂ ਆਪਾਂ ਬੋਲਦੇ ਆਪਾਂ ਦੇ ਜਿਹੜਾ ਵਧੀਆ ਕੰਮ ਕਰਦਾ ਬੰਦਾ ਉਹਦਾ ਜ਼ਿਕਰ ਕਰਨਾ ਚਾਹੀਦਾ ਤੇ ਆਪਾਂ ਉਹਦਾ ਜ਼ਿਕਰ ਕਰ ਰਹੇ ਜਿਨੇ ਸਾਡੀ ਸਾਰ ਲਈ ਜਿਹੜਾ ਬਾਹ ਫੋਟੋ ਉਹਦਾ ਹੀ ਅਸੀਂ ਕਹਿਣਾ ਦੁੱਜੇ ਨੂੰ ਅਸੀਂ ਕਿਸੇ ਨੂੰ ਕੀ ਆਖਣਾ ਹੁਣ ਵੀ ਮਸ਼ੀਨਾਂ ਉਹਨਾਂ ਪੋਕ ਲੈਣਾ ਸਾਨੂੰ ਦਿੱਤੀਆਂ ਇੱਥੇ ਚੱਲਣ ਰਹੀਆਂ ਉਹ ਉੱਧਰ ਖੜੀਆਂ ਅਜੇ ਵੀ ਤੁਹਾਨੂੰ ਦਿਖਾ ਸਕਦੇ ਆ ਕਿ ਹਾਲਾਤ ਵਿੱਚ ਮੇਰਾ ਨਾਮ ਚੰਕੌਰ ਸਿੰਘ ਜੀ ਸੈਂਟਰ ਬੋਲੇ ਸਾਡਾ ਪਿੰਡ ਆ ਆਪਣੇ ਹਾਲਾਤ ਤੇ ਭਾਜੀ ਇਹੋ ਜਿਹਾ ਕੇ 82 ਦਾ ਮੇਰਾ ਜਨਮ ਆ ਤੇ 88 ਵਾਲਾ ਹੜਦਾ ਮੈਨੂੰ ਚੰਗੀ ਤਰ੍ਹਾਂ ਪਤਾ ਪੰਜ 6 ਸਾਲ ਦੀ ਉਮਰ ਬੱਚੀ ਦੀ ਹੋ ਜਾਂਦੀ ਆ ਇਸ ਵਾਰ ਮੈਨੂੰ ਲੱਗਦਾ ਇਥਾ ਸੀ ਤੋਂ ਹਾਲਾਤ ਮਾੜੇ ਆ ਆਪਣੇ ਬਾਉਪੁਰ ਤੋਂ ਲੈ ਕੇ ਆਹ ਏਰੀਆ ਤੱਕ ਬਾਉਪੁਰ ਤੇ ਬੰਨ ਟੁੱਟ ਕੇ ਪਹਿਲਾਂ ਇਹ ਉਹ ਮਰ ਗਏ ਉਹਨਾਂ ਦਾ ਨੁਕਸਾਨ ਹੋ ਗਿਆ ਅਸੀਂ ਤਕਰੀਬਨ ਕੋਈ 4-5000 ਏਕੜ ਜ਼ਮੀਨ ਜਿਹੜੀ ਸਾਡੀ ਬਜੀ ਸੀ ਹਾਲੀ ਤੱਕ ਕੋਈ 10-12 ਪਿੰਡਾਂ ਦੀ ਉਹ ਹੁਣ ਜਿਹੜਾ ਰਾਤੀਂ 10 ਵਜੇ ਆ ਬੰਨ ਟੁੱਟਿਆ ਤੇ ਉਹ ਤਕਰੀਬਨ ਬਰਬਾਦ ਹੀ ਆ ਜੀ ਆ ਸਾਹਮਣੇ ਪਾਣੀ ਤੁਸੀਂ ਦੇਖ ਸਕਦੇ ਆ ਤੇ ਬਾਕੀ ਸਾਡਾ ਤੇ ਇਦਾਂ ਜੀ ਜਿਹੜੇ ਅਸੀਂ ਟਿਕਾਣੇ ਤੇ ਬੈਠੇ ਆ ਜਾ ਨਹੀਂ ਸਕਦੇ ਨਹੀਂ ਭੱਜ ਨਹੀਂ ਸਕਦੇ ਕਿੱਥੇ ਜਾਵਾਂਗੇ ਸਾਨੂੰ ਤੇ ਆ ਵੀ ਜੇ ਮਰ ਰੋ ਇੰਨਾ ਚਿਰ ਹੋ ਗਿਆ ਇੰਨੀ ਕੁ ਮਾਮਰ ਮੇਰੀ ਹੋ ਗਈ 40 42 ਸਾਲ ਜੇ ਕਿਤੇ ਦਰਿਆਲ ਕਿਸੇ ਧਿਆਨ ਦਿੱਤਾ ਹੁੰਦਾ ਕੋ ਨਹਿਰੀ ਰੂਪ ਦਿੱਤਾ ਹੁੰਦਾ ਇਹਦੀ ਖਲਾਈ ਹੋ ਜਾਂਦੀ ਅੱਜ ਮਤਲਬ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਫਸਲ ਆ ਉਹ ਮਰਨੂ ਪੈ ਜਾਂਦੀ ਪਤਾ ਨਹੀਂ ਕਿੰਨੇ ਘਰ ਆ ਜਿਹੜੇ ਆ ਇਸ ਚੰ ਤੇ ਘਰੇ ਆ ਵਿੱਚ ਬਾਕੀ ਸਾਨੂੰ ਸ਼ਰੋਮਣੀ ਕਮੇਟੀ ਦਾ ਬੜਾ ਵੱਡਾ ਆਸਰਾ ਜੀ ਉਹਨਾਂ ਨੇ ਸਾਨੂੰ ਡੀਜ਼ਲ ਦਿੱਤਾ ਹਜ਼ਾਰ ਲੀਟਰ ਡੀਜ਼ਲ ਉਹਨਾਂ ਨੇ ਸਾਨੂੰ ਦਿੱਤਾ ਜੀ ਵਨ ਬੰਨੇ ਆ ਮਸ਼ੀਨਾਂ ਲੱਗੀਆਂ ਰਾਤ ਦਿਨ ਸੰਗਤ ਸੇਵਾ ਕਰਦੀ ਆ ਫਰੀਆਲੀ ਸਾਹਿਬ ਤੋਂ ਬਾਬਾ ਸੁਖਾ ਸਿੰਘ ਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਨੂੰ ਜੀ ਸੰਗਤ ਆਉਂਦੀ ਆ ਹਜ਼ਾਰਾਂ ਦੇ ਨਾਲ ਸੰਗਤ ਆਉਂਦੀ ਆ ਜੀ ਰੋਜ਼ਾਨਾ ਹੀ ਆਉਂਦੀ ਆ ਹੁਣ ਵੀ ਆ ਵਨ ਟੁੱਟਣ ਦਾ ਟੁੱਟ ਗਿਆ ਵਨ ਪਰ ਆ ਜਿੰਨੇ ਮੇਰੇ ਵੀਰ ਖੜੇ ਆ ਅਜੀ ਵੀ ਉਹਨਾਂ ਤੇ ਹੌਸਲਾ ਕੇਮ ਆ ਕਿ ਅਸੀਂ ਬਨ ਲੈਣਾ ਅਸੀਂ ਇਹਨੂੰ ਬਨਣਾ ਫੇਰ ਸ਼ੁਰੂ ਕਰ ਦੇਣਾ ਸੰਗਤ ਵੀ ਆਈ ਆ ਬਾਬੇ ਆਏ ਆ ਮਿੱਟੀ ਸਾਰਾ ਕੁਝ ਉੱਥੇ ਹੋਈ ਜਾਂਦਾ ਜੀ ਬਹੁਤ ਕੁਛ ਆ ਇਨੂੰ ਅੱਜ ਤੋਂ ਅਸੀਂ ਬਣਾਣਾ ਸ਼ੁਰੂ ਕਰ ਦੇਣਾ ਜੀ ਜੋ ਵੀ ਹੈਗਾ ਅਸੀਂ ਕਰਾਂਗੇ ਜੀ ਸਰਕਾਰ ਤੋਂ ਪ੍ਰਸ਼ਾਸਨ ਤੋਂ ਕੋਈ ਝਾਤ ਹੈ ਜੀ ਸਰਕਾਰ ਵੇਖੋ ਜੀ ਸਰਕਾਰ ਨੇ ਜੇ ਕੁਝ ਕਰਨਾ ਹੁੰਦਾ ਤੇ ਸਰਕਾਰ ਇਹਨੂੰ ਨਹਿਰੀ ਰੂਪ ਦੇਵੇ ਅਸੀਂ ਸਰਕਾਰ ਤੋਂ ਕੋਈ ਮੁਆਵਜ਼ਾ ਨਹੀਂ ਮੰਗਦੇ ਸਾਨੂੰ ਮੁਆਵਜ਼ੇ ਦੀ ਲੋੜ ਨਹੀਂ ਸਰਕਾਰ ਦੇ ਕੰਮ ਵੱਡੇ ਸਰਕਾਰ ਇਹਨੂੰ ਨਹਿਰੀ ਰੂਪ ਦੇ ਕੇ ਇਹਨੂੰ ਕਿਸੇ ਵੀ ਤਰੀਕੇ ਨਾਲ ਸਾਡੀਆਂ ਮਤਲ ਫਸਲਾਂ ਨੂੰ ਬਚਾ ਸਕਦੀ ਆ ਹੋਰ ਸਰਕਾਰ ਤੋਂ ਅਸੀਂ ਮੁਆਵਜ਼ਾ ਕੀ ਕਰਾਂਗੇ ਜਾਂ ਛੋਟੇ ਮੋਟੇ ਤੋੜ ਬਣਾ ਕੇ ਸਰਕਾਰ ਤੋਂ ਅਸੀਂ ਇਹ ਮੰਗ ਨਹੀਂ ਕਰਦੇ ਸਰਕਾਰ ਤੋਂ ਸਾਡੀ ਇਹ ਮੰਗ ਆ ਕਿ ਜੇ ਸਾਡੀ ਆਵਾਜ਼ ਤੁਸੀਂ ਪਹਚਾਈ ਆ ਛੋਟੂ ਘਟ ਮੁੱਖ ਮੰਤਰੀ ਤੱਕ ਇਹ ਗੱਲ ਜਾਵੇ ਕਿ ਜੇ ਸਾਡੇ ਏਰੀਆ ਨੂੰ ਕੁਝ ਦੇਣ ਦੇਣੀ ਆ ਤੇ ਇਸ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਕੋ ਬੱਚੇ ਨਸਲਾਂ ਜਿਹੜਾ ਵੀ ਉਹ ਇੰਨਾ ਮਤਲ ਪਾਣੀ ਤੋਂ ਬਚ ਸਕੇ ਨਹੀਂ ਤੇ ਆ ਬਨ ਬੰਨਾਂਗੇ ਅਸੀਂ ਤੇ ਆਪਣੇ ਤੌਰ ਤੇ ਕਰੀ ਜਾਂਦੇ ਸਰਕਾਰ ਕੋ ਵੱਡਾ ਐਲਾਨ ਕਰਕੇ ਜਾਵੇ ਨਹਿਰੀ ਰੂਪ ਦਵੇ ਜੀ ਕੁਦਰਤੀ ਕਹਿਰ ਨੇ ਲੋਕਾਂ ਦੀ ਜ਼ਿੰਦਗੀ ਉਥਲ-ਪੁਥਲ ਕਰਕੇ ਰੱਖ ਦਿੱਤੀ ਹੈ ਹੜ੍ਹਾਂ ਨੇ ਤਬਾਹੀ ਮਚਾ ਕੇ ਰੱਖੀ ਹੋਈ ਹੈ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੇ ਵਿੱਚ ਡੁੱਬ ਚੁੱਕੇ ਨੇ ਉੱਥੇ ਹੀ ਕਈ ਪਿੰਡ ਡੁੱਬਣ ਦੀ ਕਗਾਰਤੇ ਨੇ ਮਾਮਲਾ ਹੁਣ ਸੁਲਤਾਨਪੁਰ ਲੋਧੀ ਦਾ ਹੈ ਜਿੱਥੇ ਕੀ ਆਰਜੀ ਬੰਨ ਜੋ ਕਿ ਕਿਸਾਨਾਂ ਵੱਲੋਂ ਪਹਿਲਾਂ ਤਾਂ ਪੂਰਿਆ ਗਿਆ ਸੀ ਪਰ ਹੁਣ ਦੁਬਾਰਾ ਟੁੱਟ ਗਿਆ ਹੈ ਜਿਸ ਤੋਂ ਬਾਅਦ ਹੁਣ ਕਈ ਇਲਾਕੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਬਾਨੂੰ ਪਾੜ ਪੈਮ ਜਾਂਮਗਰੋਂ ਵੱਡੇ ਪੱਧਰ ਤੇ ਪਾਣੀ ਤੇਜ਼ ਗਤੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵਿੱਚ ਦਾਖਲ ਹੋ ਰਿਹਾ ਹੈ ਇੱਥੇ ਕਰੀਬ 10 ਪਿੰਡਾਂ ਦੀਆਂ ਫਸਲਾਂ ਬਰਬਾਦ ਹੋਣ ਦਾ ਖਤਸ਼ਾ ਦਤਾਇਆ ਜਾ ਰਿਹਾ ਹੈ ਲਗਭਗ 5 ਏਕੜ ਫਸਲ ਬਰਬਾਦ ਹੋਣ ਦਾ ਅਨੁਮਾਨ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਬਿਆਸ ਦਰਿਆ ਲਗਾਤਾਰ ਮਾਰ ਕਰ ਰਿਹਾ ਅਤੇ ਸਾਡੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ ਤੇ ਇਹ ਕੀ ਹਾਲਾਤ ਨੇ ਅਸਲ ਵਿੱਚ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਮੇਰਾ ਨਾਮ ਭਾਲ ਸਿੰਘ ਇੱਥੇ ਸਾਡੀ ਅੱਗੇ ਜ਼ਮੀਨ ਇਹ ਬੜੇ ਦਿਨਾਂ ਤੋਂ ਜਿਵੇਂ ਪਾਣੀ ਪਿੱਛੇ ਬਹੁਤ ਵੱਡੀ ਤਤਸ ਦੇ ਵਿੱਚ ਵਧ ਰਿਹਾ ਤਕਰੀਬਨ ਬਹੁਤ ਸਾਰੇ ਬੰਨ ਪਹਿਲਾਂ ਹੀ ਟੁੱਟ ਚੁੱਕੇ ਆ ਜਿਹੜਾ ਸਾਡਾ ਬੰਨ ਹੀ ਇਹ ਸੰਗਤਾਂ ਨੇ ਇਹ ਸਰਦੂਲਾਪੁਰ ਤੋਂ ਲੈ ਕੇ ਅਗੇ ਆਲੀ ਕਲਾਂ ਤੱਕ ਚੱਲ ਜਾਂਦਾ ਬਹੁਤ ਲੰਮਾ ਆਲੀ ਕਲਾਂ ਤੋਂ ਅੱਗੇ ਪਹਿਲਾਂ ਟੁੱਟ ਚੁੱਕਾ ਸੀ ਇਹ ਸੰਗਤਾਂ ਨੇ ਇਲਾਕੇ ਦੀਆਂ ਨੇ ਸਾਰਿਆਂ ਨੇ ਬੜੀ ਹਿੰਮਤ ਕਰਕੇ ਉਹਨੇ ਦੇ ਵਿੱਚੋਂ ਮਿੱਟੀ ਫੋਟ-ਫੋਟ ਕੇ ਕਿਸੇ ਨੇ ਇਹ ਨਹੀਂ ਵੇਖਿਆ ਕਿ ਸਾਡੀ ਫਸਲ ਪੱਕੀ ਆ ਕਿਸੇ ਦਾ ਕਮਾਦ ਕਿਸੇ ਦਾ ਝੋਨਾ ਜੋ ਵੀ ਪੁੱਟ ਕਰਕੇ ਤੇ ਇਹਨੂੰ ਮਜ਼ਬੂਤ ਕੀਤਾ ਸੀ ਆਪਦੀਆਂ ਲੋ ਬਹੁਤ ਜ਼ਿਆਦਾ ਤੇ ਰਾਤ ਦਿਨ ਇੱਕ ਸੰਗਤਾਂ ਨੇ ਕਾਰ ਛੱਡਿਆ ਤੇ ਹੁਣ ਆ ਰਾਤ ਪਿਛੋਂ ਪਾਣੀ ਦਾ ਪਤਾ ਨਹੀਂ ਪੱਦਰ ਹੋਰ ਵਦਨ ਦਾ ਕਰਕੇ ਕੋਈ ਆ ਕੋਈ ਖੁੱਡ ਸੀਰ ਪੈ ਗਈ ਥੱਲੇ ਉਹ ਤੇ ਇਹ ਟੁੱਟ ਚੁੱਕਾ ਹਜ਼ਾਰਾਂ ਏਕੜ ਫਸਲ ਜਿਹੜੀ ਮੇਰੇ ਕੱਲ 4-5000 ਏਕੜ ਜਿਹੜੀ ਫਸਲੇ ਦੇ ਅੱਗੇ ਉਹ ਬਚੀ ਸੀ ਇਹ ਬੰਦੀ ਆੜ ਦੇ ਨਾਲ ਕੋਣ ਬਰਬਾਦ ਹੋ ਗਈ ਸਾਰੀ ਇਧਰ ਤੁਸੀਂ ਵੇਖ ਸਕਦੇ ਆ ਕੋਈ ਝੋਨਾ ਕੋਈ ਵਿਰਲਾ ਖਤਾ ਕਿਹਦੀਆਂ ਪੂਛਾਂ ਪਛਾਂ ਦਿਖਦੀਆਂ ਵਾ ਸਾਰਾ ਡੁੱਬੀ ਡੁੱਬ ਚੁੱਕਾ ਕਿੰਨੇ ਕ ਦਿਨ ਤੋਂ ਸੇਵਾ ਜਾਰੀ ਸੀ ਇਹ ਤੇ ਲਗਭਗ ਡੇਢ ਮਹੀਨੇ ਤੋਂ ਹੀ ਜਿਉਂ ਪਾਣੀ ਸ਼ੁਰੂ ਹੋਇਆ ਬਰਸਾਤਾਂ ਤੇ ਰਾਤ ਦਿਨ ਇੱਕ ਕਰਕੇ ਸੰਤਾਂ ਲੱਗੀਆਂ ਹੋਈਆਂ ਤੇ ਇਹ ਕੀ ਬਣ ਕਉ ਰਿਹਾ ਤੁਹਾਡਾ ਮੇਰਾ ਨਾਮ ਜੀ ਸਰਵਣ ਸਿੰਘ ਵਾਹੇ ਡਿੱਕਾ ਖਾਲਸਾ ਵਾਹੇ ਡਿੱਕੀ ਕਲੇ ਇਹ ਵੀਰ ਦੀ ਰਾਤ 8:15 ਵਜੇ ਬੰਨਵਾ ਜਿਹੜਾ ਟੁੱਟਾ ਵਾ ਰਾਨੀ ਜੀ ਵੀਰ ਜੀ ਨੇ ਜਦੋਂ ਦੱਸਿਆ ਵੀ ਪਾਣੀ ਪਿੱਛੋਂ ਜਾਰਾ ਵਰ ਗਿਆ ਜਾਂ ਕੋ ਖੁੱਡ ਪੈ ਗਈ ਥੱਲਿਓ ਇਹ ਨਹੀਂ ਕਹਿ ਸਕਦੇ 10:30 ਵਜੇ ਪਾਣੀ ਜਿਹੜਾ ਇਹ ਇੱਥੋਂ ਬੰਨ ਟੁੱਟ ਗਿਆ ਹੈ ਤੇ 2023 ਦੇ ਵਿੱਚ ਵੀ ਇੱਥੋਂ ਟੁੱਟਾ ਸੀ ਹੋਰੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਦਾਂ ਵੀਰ ਜੀ ਨੇ ਦੱਸ ਗਿਆ ਟਿਆ ਵੀ ਹਜ਼ਾਰਾਂ ਏਕੜ ਫਸਲ ਜਿਹੜੀ ਮੰਨ ਲਓ ਭੀਮ ਹੋ ਗਿਆ ਚੱਕ ਪੱਤੀ ਭਾਲੂ ਭਾਦਰ ਠੱਕਰਕੋੜਾ ਹਾਜੀਪੁਰ ਲੋਦੀਵਾਲ ਕਬੀਰਪੁਰ ਢੈਨਪੁਰ ਬੂਲੇ ਮੰਡਝਾਰਾ ਆਲੀਕਲਾ ਇਹ ਬਨੇ ਪਾਣੀ ਆ ਜਿਹੜਾ ਇਹ ਸਾਰਾ ਉੱਤੋਂ ਦੀ ਹੋ ਕੇ ਸੁਲਤਾਨਪੁਰ ਲੋਧੀ ਤੱਕ ਜਿਹੜਾ ਵਾ ਉਹ ਮਾਰ ਕਰਨ ਡਿਆ ਜੀ ਬਹੁਤ ਵੱਡਾ ਬਹੁਤ ਭਾਰੀ ਨੁਕਸਾਨ ਹੋਇਆ 2023 ਦਾ ਜ਼ਖਮ ਅਜੇ ਲੈ ਸੀ ਉਹ ਤੇ ਲੈ ਆ ਜੀ ਅਜੇ ਤੇ ਉਹ ਉਹ ਹੀ ਨਹੀਂ ਸਿੱਧਾ ਹੋਇਆ ਕੰਮ 24 ਦਾ ਸਾਲ ਖਾਲੀ ਗਿਆ 23 ਦੇ ਵਿੱਚ ਬਹੁਤ ਵੱਡੀ ਮਾਰ ਪਈ ਜ਼ਮੀਨਾਂ 'ਚ ਰੇਤਾ ਪੈ ਗਈ ਲੋਕਾਂ ਦੇ ਉਹ ਨਹੀਂ ਚੁੱਕੀ ਗਈ ਫਿਰ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ ਉਹ ਘਾਟਾ ਇਹਨਾਂ ਪੂਰਾ ਹੋਇਆ ਤੇ ਐਰਕੀ ਫੇਰ ਉਤੋਂ ਵੀ ਵੱਡੀ ਮਾਰ ਜਾਰੀ ਉਤੋਂ ਵੀ ਜ਼ਿਆਦਾ ਪਾਣੀ ਐਰਕੀ ਆਇਆ ਤੇ ਸਭ ਤੋਂ ਧੰਨਵਾਦ ਆਡਾ ਕਰਦੇ ਮੀਡੀਆ ਦਾ ਜਿਹੜੇ ਕੇ ਸਾਡੇ ਕੋਲੇ ਇੱਥੇ ਪਹੁੰਚ ਕੇ 4-5 ਕਿਲੋਮੀਟਰ ਤੁਰ ਕੇ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਵਾਂ ਇਹਨਾਂ ਤੱਕ ਜਿਹੜੀ ਸਾਡੀ ਜਿਹੜੀ ਤੁਸੀਂ ਜਿਹੜੀ ਆਵਾਜ਼ ਪਚਾ ਰਹੇ ਜੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਪੀਲ ਕਰਨੇ ਚਾਹੁੰਦੇ ਪ੍ਰਸ਼ਾਸਨ ਨੇ ਕੀ ਕਰਨਾ ਜੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਆ ਉੱਥੇ ਬਾਉਪੁਰ ਪ੍ਰਸ਼ਾਸਨ ਆਉਂਦਾ ਰਿਹਾ ਸਾਰਾ ਉੱਥੇ ਜਾਂਦੇ ਰਹੇ ਉਹਨਾਂ ਦੱਸਦੇ ਰਹੇ ਦੱਸਿਆ ਵੀ ਸਾਡੇ ਜਾ ਕੇ ਬੰਨ ਤੇ ਵੇਖੋ ਥਾਰ ਲਓ ਉੱਥੇ ਵੇਖੋ ਸਾਨੂੰ ਜੋ ਚਾਹੀਦਾ ਵਾ ਉਹ ਸਾਨੂੰ ਮੱਈਆ ਕਰੋ ਕੋਈ ਨਹੀਂ ਆਇਆ ਹੁਣ ਬੰਨ ਟੁੱਟ ਗਿਆ ਤੇ ਹੁਣ ਹੁਣ ਸਾਰੇ ਆ ਜਾਣਾ ਇੱਥੇ ਵੇਖੋ ਫੋਟੋਆਂ ਲਾਉਣ ਫੋਟੋਆਂ ਖਿੱਚ ਪ੍ਰਸ਼ਾਸਨ ਤੋਂ ਸਾਨੂੰ ਕੋਈ ਆਸ ਨਹੀਂ ਸਾਨੂੰ ਤੇ ਸੰਗਤ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਕਿ ਸਾਨੂੰ ਹਣ ਮਿੱਟੀ ਦੀ ਖਾਲੀ ਬੋਰੇ ਤੇ ਸੰਗਤ ਦੀ ਲੋੜ ਆ ਵੱਧ ਤੋਂ ਵੱਧ ਜਿੰਨੀ ਵੀ ਆ ਸੰਗਤ ਸਾਡੇ ਕੋਲੇ ਪਹੁੰਚੇ ਬੋਰੇ ਪਹੁੰਚਣ ਮਿੱਟੀ ਪਹੁੰਚੇ ਬਾਕੀ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਹੋਰ ਸਾਡੇ ਸੰਤਾਂ ਵੱਲੋਂ ਸੰਤ ਬਾਬਾ ਸੁਖਾ ਸਿੰਘ ਜੀ ਸਿਹਾਲੀ ਸਾਹਿਬ ਵਾਲੇ 12 ਤਰੀਕ ਤੋਂ ਹੀ ਲੰਗਰ ਜਿਹੜਾ ਟੁੱਟ ਲੰਗਰ ਚੱਲ ਰਿਹਾ ਕਿਸੇ ਗੱਲ ਦੀ ਘਾਟ ਨਹੀਂ ਮਹਾਂਪੁਰਖ ਸਾਡਾ ਬਹੁਤ ਸਾਡੇ ਰਿਹਾ ਪਿੱਛੇ ਵੀ ਉਹਨਾਂ ਨੇ ਬੰਨਾਂ ਦੇ ਵਿੱਚ ਬੰਨਣ ਦੇ ਵਿੱਚ ਬਹੁਤ ਸਾਡਾ ਸਾਥ ਦਿੱਤਾ ਤੇ ਅੱਜ ਵੀ ਸਾਨੂੰ ਉਹਨਾਂ ਤੋਂ ਹੀ ਆਸ ਆ ਇਹ ਮਹਾਪੁਰਸ਼ ਅੱਗੇ ਲੱਗੇ ਤੋਂ ਹੀ ਇਹ ਕਾਰਜ ਕਰ ਸਕਦੇ ਆ ਹੋਰ ਕਿਸੇ ਦੇ ਬਸ ਦੀ ਗੱਲ ਨਹੀਂ ਕੀ ਜੀ ਜਾਂ ਚਲੋ ਰਾਣਾ ਇੰਦਰਪ੍ਰਤਾਪ ਉਹਨੇ ਪਿਛਲੇ 12 ਸਾਲ ਦੇ ਵਿੱਚ ਸਾਡਾ ਜਿਹੜਾ ਬਹੁਤ ਸਾਰ ਦਿੱਤਾ ਉਹਨਾਂ ਨੇ ਮਸ਼ੀਨਾਂ ਦਿੱਤੀਆਂ ਹੁਣ ਵੀ ਦਿੱਤੀਆਂ ਡੀਜ਼ਲ ਵੀ ਦਿੰਦੇ ਆ ਚਲੋ ਐਮਐਲਏ ਜਿਹੜੇ ਆ ਉਹ ਸਾਡੇ ਵਾਸਤੇ ਬਹੁਤ ਵਧੀਆ ਕਿਉਂਕਿ ਸਾਨੂੰ ਕੋਈ ਇਹ ਰਾਜਨੀਤਿਕ ਜਾਂ ਸਿਆਸੀ ਤੌਰ ਤੇ ਨਹੀਂ ਆਪਾਂ ਬੋਲਦੇ ਆਪਾਂ ਦੇ ਜਿਹੜਾ ਵਧੀਆ ਕੰਮ ਕਰਦਾ ਬੰਦਾ ਉਹਦਾ ਜ਼ਿਕਰ ਕਰਨਾ ਚਾਹੀਦਾ ਤੇ ਆਪਾਂ ਉਹਦਾ ਜ਼ਿਕਰ ਕਰ ਰਹੇ ਜਿਨੇ ਸਾਡੀ ਸਾਰ ਲਈ ਜਿਹੜਾ ਬਾਹ ਫੋਟੋ ਉਹਦਾ ਹੀ ਅਸੀਂ ਕਹਿਣਾ ਦੁੱਜੇ ਨੂੰ ਅਸੀਂ ਕਿਸੇ ਨੂੰ ਕੀ ਆਖਣਾ ਹੁਣ ਵੀ ਮਸ਼ੀਨਾਂ ਉਹਨਾਂ ਪੋਕ ਲੈਣਾ ਸਾਨੂੰ ਦਿੱਤੀਆਂ ਇੱਥੇ ਚੱਲਣ ਰਹੀਆਂ ਉਹ ਉੱਧਰ ਖੜੀਆਂ ਅਜੇ ਵੀ ਤੁਹਾਨੂੰ ਦਿਖਾ ਸਕਦੇ ਆ ਕਿ ਹਾਲਾਤ ਨੇ ਮੇਰਾ ਨਾਮ ਚੰਕੌਰ ਸਿੰਘ ਜੀ ਸੈਂਟਰ ਬੋਲੇ ਸਾਡਾ ਪਿੰਡ ਆ ਆਪਣੇ ਹਾਲਾਤ ਤੇ ਭਾਜੀ ਇਹੋ ਜਿਹਾ ਕੇ 82 ਦਾ ਮੇਰਾ ਜਨਮ ਆ ਤੇ 88 ਵਾਲਾ ਹੜਦਾ ਮੈਨੂੰ ਚੰਗੀ ਤਰ੍ਹਾਂ ਪਤਾ 5-6 ਸਾਲ ਦੀ ਉਮਰ ਬੱਚੀ ਦੀ ਹੋ ਜਾਂਦੀ ਆ ਇਸ ਵਾਰ ਮੈਨੂੰ ਲੱਗਦਾ ਇਥਾ ਸੀ ਤੋਂ ਹਾਲਾਤ ਮਾੜੇ ਆ ਆਪਣੇ ਬਾਉਪੁਰ ਤੋਂ ਲੈ ਕੇ ਆਹ ਏਰੀਆ ਤੱਕ ਬਾਉਪੁਰ ਤੇ ਬੰਨ ਟੁੱਟ ਕੇ ਪਹਿਲਾਂ ਇਹ ਉਹ ਮਰ ਗਏ ਉਹਨਾਂ ਦਾ ਨੁਕਸਾਨ ਹੋ ਗਿਆ ਅਸੀਂ ਤਕਰੀਬਨ ਕੋਈ 4-5000 ਏਕੜ ਜ਼ਮੀਨ ਜਿਹੜੀ ਸਾਡੀ ਬਜੀ ਸੀ ਹਾਲੀ ਤੱਕ ਕੋਈ 10-12 ਪਿੰਡਾਂ ਦੀ ਉਹ ਹੁਣ ਜਿਹੜਾ ਰਾਤੀਂ 10 ਵਜੇ ਆ ਬੰਨ ਟੁੱਟਿਆ ਤੇ ਉਹ ਤਕਰੀਬਨ ਬਰਬਾਦ ਹੀ ਆ ਜੀ ਆ ਸਾਹਮਣੇ ਪਾਣੀ ਤੁਸੀਂ ਦੇਖ ਸਕਦੇ ਆ ਤੇ ਬਾਕੀ ਸਾਡਾ ਤੇ ਇਦਾਂ ਜੀ ਜਿਹੜੇ ਅਸੀਂ ਟਿਕਾਣੇ ਤੇ ਬੈਠੇ ਆ ਜਾ ਨਹੀਂ ਸਕਦੇ ਨਹੀਂ ਭੱਜ ਨਹੀਂ ਸਕਦੇ ਕਿੱਥੇ ਜਾਵਾਂਗੇ ਸਾਨੂੰ ਤੇ ਆ ਵੀ ਜੇ ਮਰ ਰੋ ਇੰਨਾ ਚਿਰ ਹੋ ਗਿਆ ਇੰਨੀ ਕੁ ਮਾਂ ਮਰ ਮੇਰੀ ਹੋ ਗਈ 40 42 ਸਾਲ ਜੇ ਕਿਤੇ ਦਰਿਆਲ ਕਿਸੇ ਧਿਆਨ ਦਿੱਤਾ ਹੁੰਦਾ ਕੋ ਨਹਿਰੀ ਰੂਪ ਦਿੱਤਾ ਹੁੰਦਾ ਇਹਦੀ ਖਲਾਈ ਹੋ ਜਾਂਦੀ ਅੱਜ ਮਤਲਬ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਫਸਲ ਆ ਉਹ ਮਰਨੂ ਪੈ ਜਾਂਦੀ ਪਤਾ ਨਹੀਂ ਕਿੰਨੇ ਘਰ ਆ ਜਿਹੜੇ ਆ ਇਸ ਚੰ ਤੇ ਘਰੇ ਜਾਂ ਵਿੱਚ ਬਾਕੀ ਸਾਨੂੰ ਸ਼ਰੋਮਣੀ ਕਮੇਟੀ ਦਾ ਬੜਾ ਵੱਡਾ ਆਸਰਾ ਜੀ ਉਹਨਾਂ ਨੇ ਸਾਨੂੰ ਡੀਜ਼ਲ ਦਿੱਤਾ ਹਜ਼ਾਰ ਲੀਟਰ ਡੀਜ਼ਲ ਉਹਨਾਂ ਨੇ ਸਾਨੂੰ ਦਿੱਤਾ ਜੀ ਵਨ ਬੰਨੇ ਆ ਮਸ਼ੀਨਾਂ ਲੱਗੀਆਂ ਰਾਤ ਦਿਨ ਸੰਗਤ ਸੇਵਾ ਕਰਦੀ ਆ ਫਰੀਆਲੀ ਸਾਹਿਬ ਤੋਂ ਬਾਬਾ ਸੁੱਖਾ ਸਿੰਘ ਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਨੂੰ ਜੀ ਸੰਗਤ ਆਉਂਦੀ ਆ ਹਜ਼ਾਰਾਂ ਦੇ ਨਾਲ ਸੰਗਤ ਆਉਂਦੀ ਆ ਜੀ ਰੋਜ਼ਾਨਾ ਹੀ ਆਉਂਦੀ ਆ ਹੁਣ ਵੀ ਆ ਵਨ ਟੁੱਟਣ ਦਾ ਟੁੱਟ ਗਿਆ ਵਨ ਪਰ ਜਿੰਨੇ ਮੇਰੇ ਵੀਰ ਖੜੇ ਆ ਅਜੀ ਵੀ ਉਹਨਾਂ ਤੇ ਹੌਸਲਾ ਕੇਮਾ ਵੀ ਅਸੀਂ ਬਨ ਲੈਣਾ ਅਸੀਂ ਇਹਨੂੰ ਬਨਣਾ ਫੇਰ ਸ਼ੁਰੂ ਕਰ ਦੇਣਾ ਸੰਗਤ ਵੀ ਆਈ ਆ ਬਾਬੇ ਆਏ ਆ ਮਿੱਟੀ ਸਾਰਾ ਕੁਝ ਉੱਥੇ ਹੋਈ ਜਾਂਦਾ ਜੀ ਬਹੁਤ ਕੁਛ ਆ ਇਨੂੰ ਅੱਜ ਤੋਂ ਅਸੀਂ ਬਣਾਣਾ ਸ਼ੁਰੂ ਕਰ ਦੇਣਾ ਜੀ ਜੋ ਵੀ ਹੈਗਾ ਅਸੀਂ ਕਰਾਂਗੇ ਜੀ ਸਰਕਾਰ ਤੋਂ ਪ੍ਰਸ਼ਾਸਨ ਤੋਂ ਕੋਈ ਝਾਤ ਹੈ ਜੀ ਸਰਕਾਰ ਵੇਖੋ ਜੀ ਸਰਕਾਰ ਨੇ ਜੇ ਕੁਝ ਕਰਨਾ ਹੁੰਦਾ ਤੇ ਸਰਕਾਰ ਇਹਨੂੰ ਨਹਿਰੀ ਰੂਪ ਦੇਵੇ ਅਸੀਂ ਸਰਕਾਰ ਤੋਂ ਕੋਈ ਮੁਆਵਜ਼ਾ ਨਹੀਂ ਮੰਗਦੇ ਸਾਨੂੰ ਮੁਆਵਜ਼ੇ ਦੀ ਲੋੜ ਨਹੀਂ ਸਰਕਾਰ ਦੇ ਕੰਮ ਵੱਡੇ ਸਰਕਾਰ ਇਹਨੂੰ ਨਹਿਰੀ ਰੂਪ ਦੇ ਕੇ ਇਹਨੂੰ ਕਿਸੇ ਵੀ ਤਰੀਕੇ ਨਾਲ ਸਾਡੀਆਂ ਮਤਲ ਫਸਲਾਂ ਨੂੰ ਬਚਾ ਸਕਦੀ ਆ ਹੁਣ ਸਰਕਾਰ ਤੋਂ ਅਸੀਂ ਮੁਆਵਜ਼ਾ ਕੀ ਕਰਾਂਗੇ ਜਾਂ ਛੋਟੇ ਮੋਟੇ ਤੋੜ ਬਣਾ ਕੇ ਸਰਕਾਰ ਤੋਂ ਅਸੀਂ ਇਹ ਮੰਗ ਨਹੀਂ ਕਰਦੇ ਸਰਕਾਰ ਤੋਂ ਸਾਡੀ ਇਹ ਮੰਗ ਆ ਕਿ ਜੇ ਸਾਡੀ ਆਵਾਜ਼ ਤੁਸੀਂ ਪਹਚਾਈ ਆ ਛੋਟੂ ਘਟ ਮੁੱਖ ਮੰਤਰੀ ਤੱਕ ਇਹ ਗੱਲ ਜਾਵੇ ਕਿ ਜੇ ਸਾਡੇ ਏਰੀਆ ਨੂੰ ਕੁਝ ਦੇਣ ਦੇਣੀ ਆ ਤੇ ਇਸ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਕੋ ਬੱਚੇ ਨਸਲਾਂ ਜਿਹੜਾ ਵੀ ਉਹ ਇੰਨਾ ਮਤਲ ਪਾਣੀ ਤੋਂ ਬਚ ਸਕੇ ਨਹੀਂ ਤੇ ਆ ਬਨ ਬੰਨਾਂਗੇ ਅਸੀਂ ਤੇ ਆਪਣੇ ਤੌਰ ਤੇ ਕਰੀ ਜਾਂਦੇ ਸਰਕਾਰ ਕੋ ਵੱਡਾ ਐਲਾਨ ਕਰਕੇ ਜਾਵੇ ਨਹਿਰੀ ਰੂਪ ਦਵੇ ਜੀ ਕੁਦਰਤੀ ਕਹਿਰ ਨੇ ਲੋਕਾਂ ਦੀ ਜ਼ਿੰਦਗੀ ਉਥਲ-ਪੁਥਲ ਕਰਕੇ ਰੱਖ ਦਿੱਤੀ ਹੈ ਹੜ੍ਹਾਂ ਨੇ ਤਬਾਹੀ ਮਚਾ ਕੇ ਰੱਖੀ ਹੋਈ ਹੈ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੇ ਵਿੱਚ ਡੁੱਬ ਚੁੱਕੇ ਨੇ ਉੱਥੇ ਹੀ ਕਈ ਪਿੰਡ ਡੁੱਬਣ ਦੀ ਕਗਾਰਦੇ ਨੇ ਮਾਮਲਾ ਹੁਣ ਸੁਲਤਾਨਪੁਰ ਲੋਧੀ ਦਾ ਹੈ ਜਿੱਥੇ ਕਿ ਆਰਜੀ ਬੰਨ ਜੋ ਕਿ ਕਿਸਾਨਾਂ ਵੱਲੋਂ ਪਹਿਲਾਂ ਤਾਂ ਪੂਰਿਆ ਗਿਆ ਸੀ ਪਰ ਹੁਣ ਦੁਬਾਰਾ ਟੁੱਟ ਗਿਆ ਹੈ ਜਿਸ ਤੋਂ ਬਾਅਦ ਹੁਣ ਕਈ ਇਲਾਕੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਬਾਨੂੰ ਪਾੜ ਪੈਨ ਜਾਂਮਗਰੋਂ ਵੱਡੇ ਪੱਧਰ ਤੇ ਪਾਣੀ ਤੇਜ਼ ਗਤੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵਿੱਚ ਦਾਖਲ ਹੋ ਰਿਹਾ ਹੈ ਇੱਥੇ ਕਰੀਬ 10 ਪਿੰਡਾਂ ਦੀਆਂ ਫਸਲਾਂ ਬਰਬਾਦ ਹੋਣ ਦਾ ਖਤਸ਼ਾ ਦਤਾਇਆ ਜਾ ਰਿਹਾ ਹੈ ਲਗਭਗ 5 ਏਕੜ ਫਸਲ ਬਰਬਾਦ ਹੋਣ ਦਾ ਅਨੁਮਾਨ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਬਿਆਸ ਦਰਿਆ ਲਗਾਤਾਰ ਮਾਰ ਕਰ ਰਿਹਾ ਅਤੇ ਸਾਡੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੈ। ਮੇਰਾ ਨਾਮ ਹਰਪਾਲ ਸਿੰਘ। ਇੱਥੇ ਸਾਡੀ ਅੱਗੇ ਜ਼ਮੀਨ। ਇਹ ਬੜੇ ਦਿਨਾਂ ਤੋਂ ਜਿਵੇਂ ਪਾਣੀ ਪਿੱਛੇ ਬਹੁਤ ਵੱਡੀ ਤਤਸਤ ਦੇ ਵਿੱਚ ਵਧ ਰਿਹਾ। ਤਕਰੀਬਨ ਬਹੁਤ ਸਾਰੇ ਬੰਨ ਪਹਿਲਾਂ ਹੀ ਟੁੱਟ ਚੁੱਕੇ। ਆਹ ਜਿਹੜਾ ਸਾਡਾ ਬੰਨ ਹੀ ਇਹ ਸੰਗਤਾਂ ਨੇ ਇਹ ਸਰਦੁੱਲਾਪੁਰ ਤੋਂ ਲੈ ਕੇ ਅਗੇ ਆਲੀ ਕਲਾਂ ਤੱਕ ਚੱਲ ਜਾਂਦਾ ਬਹੁਤ ਲੰਮਾ। ਆਲੀ ਕਲਾਂ ਤੋਂ ਅੱਗੇ ਪਹਿਲਾਂ ਟੁੱਟ ਚੁੱਕਾ ਸੀ। ਇਹ ਸੰਗਤਾਂ ਨੇ ਇਲਾਕੇ ਦੀਆਂ ਨੇ ਸਾਰਿਆਂ ਨੇ ਬੜੀ ਹਿੰਮਤ ਕਰਕੇ ਉਹਨੇ ਦੇ ਵਿੱਚੋਂ ਮਿੱਟੀ ਫੋਟ-ਫੋਟ ਕੇ ਕਿਸੇ ਨੇ ਇਹ ਨਹੀਂ ਵੇਖਿਆ ਕਿ ਸਾਡੀ ਫਸਲ ਪੱਕੀ ਆ ਕਿਸੇ ਦਾ ਕਮਾਦ ਕਿਸੇ ਦਾ ਝੋਨਾ ਜੋ ਵੀ ਪੁੱਟ ਕਰਕੇ ਤੇ ਇਹਨੂੰ ਮਜ਼ਬੂਤ ਕੀਤਾ ਸੀ ਆਪਦੀਆਂ ਲੋ ਬਹੁਤ ਜ਼ਿਆਦਾ ਤੇ ਰਾਤ ਦਿਨ ਇੱਕ ਸੰਗਤਾਂ ਨੇ ਕਾਰ ਛੱਡਿਆ ਤੇ ਹੁਣ ਆ ਰਾਤ ਪਿੱਛੋਂ ਪਾਣੀ ਦਾ ਪਤਾ ਨਹੀਂ ਪੱਦਰ ਹੋਰ ਵਦਨ ਦਾ ਕਰਕੇ ਕੋਈ ਆ ਕੋਈ ਖੁੱਡ ਸੀਰ ਪੈ ਗਈ ਥੱਲੇ ਉਹ ਤੇ ਇਹ ਟੁੱਟ ਚੁੱਕਾ ਹਜ਼ਾਰਾਂ ਏਕੜ ਫਸਲ ਜਿਹੜੀ ਮੇਰੇ ਕੱਲ 4-5000 ਏਕੜ ਜਿਹੜੀ ਫਸਲ ਇਹਦੇ ਅੱਗੇ ਉਹ ਬਚੀ ਸੀ ਇਹ ਬੰਦੀ ਆੜ ਦੇ ਨਾਲ ਕੋਣ ਬਰਬਾਦ ਹੋ ਗਈ ਸਾਰੀ ਇਧਰ ਤੁਸੀਂ ਵੇਖ ਸਕਦੇ ਆ ਕੋਈ ਝੋਨਾ ਕੋਈ ਵਿਰਲਾ ਖਤਾ ਕਿਹਦੀਆਂ ਪੂਛਾਂ ਪਛਾਂ ਦਿਖਦੀਆਂ ਵਾ ਸਾਰਾ ਡੁੱਬੀ ਡੁੱਬ ਚੁੱਕਾ ਕਿੰਨੇ ਕ ਦਿਨ ਤੋਂ ਸੇਵਾ ਜਾਰੀ ਸੀ ਇਹ ਤੇ ਲਗਭਗ ਡੇਢ ਮਹੀਨੇ ਤੋਂ ਹੀ ਜਿਉਂ ਪਾਣੀ ਸ਼ੁਰੂ ਹੋਇਆ ਬਰਸਾਤਾਂ ਤੇ ਰਾਤ ਦਿਨ ਇੱਕ ਕਰਕੇ ਸੰਤਾਂ ਲੱਗੀਆਂ ਹੋਈਆਂ ਤੇ ਇਹ ਕੀ ਬਣ ਕਉ ਰਿਹਾ ਹੈ ਮੇਰਾ ਨਾਮ ਜੀ ਸਰਵਣ ਸਿੰਘ ਵਾਹੇ ਦੀਕਾ ਖਾਲਸਾ ਵਾਹੇ ਦੀਕੀ ਪਟੇ ਇਹ ਵੀਰ ਦੀ ਰਾਤ 8:15 ਵਜੇ ਬੰਨਵਾ ਜਿਹੜਾ ਟੁੱਟਾ ਵਾ ਰਾਨੀ ਜੀ ਵੀਰ ਜੀ ਨੇ ਜਦੋਂ ਦੱਸਿਆ ਵੀ ਪਾਣੀ ਪਿੱਛੋਂ ਜਾ ਰਹਾ ਵਰ ਗਿਆ ਜਾਂ ਕੋਈ ਫੁੱਡ ਪੈ ਗਈ ਥੱਲਿਓ ਇਹ ਨਹੀਂ ਕਹਿ ਸਕਦੇ 10:30 ਵਜੇ ਪਾਣੀ ਜਿਹੜਾ ਇਹ ਇੱਥੋਂ ਬੰਨ ਟੁੱਟ ਗਿਆ ਹੈ ਤੇ 2023 ਦੇ ਵਿੱਚ ਵੀ ਇੱਥੋਂ ਟੁੱਟਾ ਸੀ ਹੋਰੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਦਾਂ ਵੀਰ ਜੀ ਨੇ ਦੱਸ ਗਿਆ ਟਿਆ ਵੀ ਹਜ਼ਾਰਾਂ ਏਕੜ ਫਸਲ ਜਿਹੜੀ ਮੰਨ ਲਓ ਭੀਮ ਹੋ ਗਿਆ ਚੱਕ ਪੱਤੀ ਭਾਲੂ ਭਾਦਰ ਠੱਕਰਕੋੜਾ ਹਾਜੀਪੁਰ ਲੋਦੀਵਾਲ ਕਬੀਰਪੁਰ ਢੈਨਪੁਰ ਬੂਲੇ ਮੰਡਝਾਰਾ ਆਲੀਕਲਾ ਇਹ ਬਨੇ ਪਾਣੀ ਆ ਜਿਹੜਾ ਇਹ ਸਾਰਾ ਉੱਤੋਂ ਦੀ ਹੋ ਕੇ ਸੁਲਤਾਨਪੁਰ ਲੋਧੀ ਤੱਕ ਜਿਹੜਾ ਵਾ ਉਹ ਮਾਰ ਕਰਨ ਰਿਹਾ ਜੀ ਬਹੁਤ ਵੱਡਾ ਬ